ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਕਿ ਆਪ ਜੀ ਨੂੰ ਪਤਾ ਹੈ ਜੋ ਸਥਾਨ ਸ਼ਹੀਦਾਂ ਦਾ ਫੱਗੂ ਦੇ ਨੇੜੇ ਬਣਿਆ ਹੋਇਆ ਹੈ, ਹਰ ਸਾਲ ਉੱਥੇ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ, ਕਿਉਂਕਿ ਜਦੋਂ ਤੋਂ ਸਥਾਨ ਦੀ ਸੇਵਾ ਬਾਬਾ ਮੇਜਰ ਸਿੰਘ, ਬਾਬਾ ਕੁੰਦਨ ਸਿੰਘ ਸੰਪਰਦਾ ਬੁੰਗਾ ਮਸਤੂਆਣਾ ਸੰਤ ਜੀ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਤੋਂ ਵਰੋਸਾਇਆ ਹੋਇਆ ਜਿਹੜਾ ਜਥਾ ਹੈ, ਦਮਦਮਾ ਸਾਹਿਬ ਦੀ ਧਰਤੀ ਤੇ ਸਾਡੇ ਸਤਿਕਾਰਯੋਗ ਗੁਰਚਰਨ ਸਿੰਘ ਜੀ ਮਾਸਟਰ ਜੀ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਵਿੱਦਿਆ ਪੜ੍ਹਾਈ, ਉਹਨਾਂ ਤੋਂ ਬਾਬਾ ਮੇਜਰ ਸਿੰਘ, ਬਾਬਾ ਕੁੰਦਨ ਸਿੰਘ ਜੀ ਨੇ ਵਿੱਦਿਆ ਪੜ੍ਹ ਕੇ ਉਸ ਸਥਾਨ ਨੂੰ ਪ੍ਰਗਟ ਕੀਤਾ, ਕੋ ਸੇਵਾ ਸ਼ੁਰੂ ਕੀਤੀ, ਜੰਗਲਾਂ 'ਚ ਮੰਗਲ ਲਾਏ। ਉੱਥੇ ਇੱਕ ਮਾਰਚ ਨੂੰ ਭਾਰੀ ਜਿਹੜਾ ਇੱਕ ਜੋੜ ਮੇਲਾ ਬੜੇ ਲੰਮੇ ਸਮੇਂ ਤੋਂ ਉੱਥੇ ਭਰਦਾ ਹੈ, ਜਿਹਦੇ ਵਿੱਚ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ, ਪੰਜਾਬ, ਹਰਿਆਣਾ, ਰਾਜਸਥਾਨ, ਮੈਂ ਕਹਾਂ ਵੀ ਸਾਰੇ ਹਿੰਦੁਸਤਾਨ ਤੋਂ ਜਿੱਥੇ ਜਿੱਥੇ ਗੁਰੂ ਨਾਨਕ ਲੇਵਾ ਸੰਗਤਾਂ ਬੈਠੀਆਂ, ਉਹ ਉਸ ਸਥਾਨ ਲਈ ਜਿਨ੍ਹਾਂ ਦੇ ਮਨ ਦੇ ਵਿੱਚ ਸ਼ਰਧਾ ਹੈ, ਉਹ ਸਾਰੀਆਂ ਸੰਗਤਾਂ ਪਹੁੰਚਦੀਆਂ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਪੰਜਾਬ ਹਰਿਆਣੇ ਦੀ ਨੂੰ, ਜਿੰਨੇ ਵੀ ਲਾਗੇ ਲਾਗੇ ਪਿੰਡ ਨੇ ਆਪਣੇ, ਕਿਉਂਕਿ ਪੰਜਾਬ ਦੀ ਹੱਦ ਨਾਲ ਲੱਗਦੀ ਹੈ ਹਰਿਆਣਾ। ਪੰਜਾਬ ਪਹਿਲੇ ਮਹਾ ਪੰਜਾਬ ਹੀ ਸੀ, ਬਾਅਦ ਚ ਭਾਵੇਂ ਹਰਿਆਣਾ ਬਣ ਗਿਆ, ਪਰ ਸਾਰਿਆਂ ਦੀਆਂ ਆਪਣੀਆਂ ਰਿਸ਼ਤੇਦਾਰੀਆਂ ਉਧਰ ਉਧਰ ਹੀ ਪਿਆਰ ਬਣਿਆ। ਉੱਥੇ ਸਾਰੀਆਂ ਸੰਪਰਦਾ ਦੇ ਮਹਾਂਪੁਰਖ ਜਿੱਥੇ ਇਕੱਤਰ ਹੁੰਦੇ ਆ, ਉੱਥੇ ਨਾਲ ਨਾਲ ਜਿਹੜੇ ਵੱਡੇ ਸੰਘਰਸ਼ ਚੱਲ ਰਹੇ ਅੱਜ ਦੀ ਘੜੀ, ਕਿਸਾਨੀ ਮੋਰਚਾ ਜਿਹੜਾ ਅੱਜ ਵੀ ਲੱਗਿਆ ਹੋਇਆ ਹੈ, ਉਹਦੇ ਵਿੱਚ ਪੰਧੇਰ ਸਾਹਿਬ, ਮੈਂ ਕਹੂੰਗਾ ਵੀ ਕੋਨੇ-ਕੋਨੇ ਤੋਂ ਜਿਹੜੇ ਕਿਸਾਨ ਮਜ਼ਦੂਰਾਂ ਦੀ ਜੋ ਲੜਾਈ ਲੜ ਰਹੇ ਆ ਕਿਸਾਨ ਦੀ, ਉਹ ਸਾਰੇ ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਆ ਉਹ ਵੀ ਪਹੁੰਚ ਰਹੇ ਨੇ। ਪੰਧੇਰ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਤੇ ਮਹਾਂਪੁਰਖ ਪਹੁੰਚ ਰਹੇ ਨੇ। ਤੇ ਜੋ ਉਹ ਜੋੜ ਮੇਲਾ ਹੈ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ, ਜਿਹਦੇ ਵਿੱਚ ਸਿੱਖੀ ਦਾ ਪ੍ਰਚਾਰ ਹੈ, ਜਿਹਦੇ ਵਿੱਚ ਅੰਮ੍ਰਿਤ ਸੰਚਾਰ ਹੁੰਦਾ ਹੈ, ਵਿਦਵਾਨ ਆਉਂਦੇ ਨੇ, ਕਥਾ ਕੀਰਤਨ, ਬੜੇ ਪਾਠਾਂ ਦੀ ਕੋਤਰੀ ਚੱਲ ਰਹੀ ਹੈ। ਉਹ ਇੱਕ ਤਰੀਕ ਨੂੰ ਭੋਗ ਪਾਇਆ ਜਾਣਾ। ਸਾਰੀਆਂ ਸੰਗਤਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸੇਵਾਦਾਰ ਦੇ ਨਾਤੇ ਹੋਣ ਦੇ ਤੌਰ ਤੇ, ਤੇ ਬਾਬਾ ਕੁੰਦਨ ਸਿੰਘ, ਬਾਬਾ ਮੇਜਰ ਸਿੰਘ ਜੋ ਉੱਥੇ ਸੇਵਾ ਸੰਭਾਲ ਰਹੇ ਨੇ, ਉਹਨਾਂ ਵੱਲੋਂ ਵੀ ਬੇਨਤੀ ਹੈ, ਸਾਰੀਆਂ ਸੰਗਤਾਂ ਉੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਗੁਰੂ ਦੇ ਲੜ ਲੱਗੋ, ਬਾਣੀ ਸੁਣੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।